ਮੈਨੂੰ ਹਨੀ ਕਪੂਰੇ ਜੀ ਕੀ ਘਟਣਾ ਵਾਪਰੀ ਕੁਛ ਨਹੀਂ ਮੈਂ ਵਧੀਆ ਮੈਂ ਲੱਗੇ ਰਾਤ ਨੂੰ ਆਏ ਹੈਗੇ ਆ ਮੈਂ ਗੇੜ ਖੋ ਲੈ ਕੇ ਅੰਦਰ ਬੈਠੇ ਹੈਗੇ ਰੋਟੀ ਪਾਣੀ ਸਭਾ ਕੋਲ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸੇਰੇ ਮਾਂ ਦੇ ساتھ ਵੇ ਦੁਕਾਨ ਤੇ ਆਏ ਨੇ ਜੀ ਆਪਣਾ ਮੈਂ ਨਿਊ ਮੈਡੀਕਲ ਹੌਟਾ ਲੱਗਾ ਜੀ ਇਹੀ ਕਰਦੇ ਸੀ ਇਹ ਠੀਕ ਤੇ ਲੱਗੇ ਸੀਗੇ ਜੀ ਤੇ ਮਨ ਕੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਵਧੀਆ ਰੋਟੀ ਪਾਣੀ ਖਾਦਾ ਜੀ ਮੈਂ ਨਾ ਆਪਣੇ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ ਮੈਂ ਸੁਣਿਆ ਬੁਖਾਰ ਵਗੈਰਾ ਹੋਊਗਾ ਕਿਉਂਕਿ ਠੰਡ ਹੈਗੀ ਹੈ ਜੀ ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਵੀ ਪਾਪਾ ਨੇ ਦੁਕਾਨ ਨਹੀਂ ਕੋਣੀ ਖੋਲੀ ਗਈ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਤੇ ਬਾਅਦ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮਾਨ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਜੀ ਤਾਂ ਮਗਾ ਮ ਆ ਗਿਆ ਜੀ ਮੈਂ ਆ ਕੇ ਦੇਖਿਆ ਫਿਰ ਇਹ ਸਕੂਟਰ ਖੜਾ ਜੀ ਪਾਪਾ ਦੀ ਚਪਲਾ ਪਈਆਂ ਜੀ ਕੋਈ ਕੋਈ ਮਾਰ ਚ ਪਲਾ ਕੋਈ ਕੋਈ ਦਿੱਕਤਾਂ ਨਹੀਂ ਗੱਲ ਨਹੀਂ ਮੋਰੀ ਕੋਈ ਐਹੋ ਜਿਹੀ ਘਰੇ ਮੇਰੇ ਵਧੀਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਟਕੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਹੈ ਨਹੀਂ ਸੀਗਾ ਤੇ ਬਾਕੀ ਦਿਲ ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ ਇਹ ਮੁੰਡਾ ਇਹ ਨਾਲ ਹੈ ਜੀ ਮੈਂ ਲੱਗ ਰਿਹਾ ਇਹ ਅੱਛਾ ਜੀ ਨਾ ਵੇ ਜੇਰ ਕੋਈ ਨਹੀਂ ਆਇਆ ਅੱਥੇ ਆ ਕੋਈ ਆਈ ਸਾਡਾ ਇਕੱਠੇ ਆਉਂਦੀ ਆ ਸੋ ਉਹਦਾ ਕੈਂਪ ਆ ਕੇ ਦਾ ਹੋਈ ਜਾਂਦਾ ਦਾ ਉਮਰ 55 ਸਾਲ ਆ ਜੀ ਇਹਦਾ ਇਹ ਤਾਂ ਬੁਰੀ ਬੱਸਦਾ ਇਹਦਾ